ਸਿੱਟ ਦਾ ਮੈਂਬਰ ਹਾਂ ਜੀ, ਗੁਰਬੰਸ ਸਿੰਘ ਬੈਂਸ, ਸੁਪਰਡੈਂਟ ਪੁਲਿਸ। ਮੈਂ ਅੱਜ ਇੱਥੇ SGPC ਤੋਂ ਜਿਹੜੀ 108 ਆਪਣਾ ਚੱਲ ਰਹੀ ਹੈ, 68 ਨੰਬਰ FIR ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹਦੇ 'ਚ ਕੁਝ ਰਿਕਾਰਡ ਚਾਹੀਦਾ ਸੀ। ਰਿਕਾਰਡ ਲੈਣ ਵਾਸਤੇ ਪਹਿਲਾਂ ਮੈਂ 13 ਜਨਵਰੀ ਨੂੰ ਆਇਆ ਸੀ, ਲੇਕਿਨ ਉਸ ਦਿਨ ਰਿਕਾਰਡ ਅਵੇਲੇਬਲ ਨਹੀਂ ਹੋਇਆ, ਸਾਨੂੰ ਦਿੱਤਾ ਨਹੀਂ ਗਿਆ। ਅੱਜ ਫੇਰ ਮੈਂ ਰਿਕਾਰਡ ਲੈਣ ਵਾਸਤੇ ਆਇਆ, ਲੇਕਿਨ ਅੱਜ ਵੀ ਸਾਨੂੰ ਰਿਕਾਰਡ ਮਿਲਿਆ ਨਹੀਂ। ਹੁਣ ਸਾਨੂੰ ਕਿਹਾ ਗਿਆ ਕਿ ਕੱਲ੍ਹ ਆ ਕੇ ਅਸੀਂ ਰਿਕਾਰਡ ਸਾਨੂੰ ਪ੍ਰੋਵਾਈਡ ਕੀਤਾ ਜਾਊਗਾ। ਸਿੱਟ ਦੁਬਾਰਾ ਕੱਲ੍ਹ ਆਊਗੀ, ਰਿਕਾਰਡ ਲਵਾਂਗੇ। ਰਿਕਾਰਡ ਲੈਣ ਤੋਂ ਬਾਅਦ ਐਸ ਪਰ ਲਾ ਫਿਰ ਜੋ ਪ੍ਰੋਸੀਡਿੰਗਸ ਹੈਗੀਆਂ ਇਨਵੈਸਟੀਗੇਸ਼ਨ ਦੀ, ਉਹ ਅੱਗੇ ਚੱਲਣਗੀਆਂ।
ਲੇਕਿਨ SGPC ਦੇ ਜਿਹੜੇ ਵਕੀਲ ਸੀ, ਉਹਨਾਂ ਨੇ ਹਾਈ ਕੋਰਟ ਦੇ ਵਿੱਚ ਇਸ ਢੰਗ ਦੇ ਨਾਲ ਕਿਹਾ ਸੀ ਕਿ 27 28 ਤਰੀਕ ਨੂੰ ਤੁਸੀਂ ਆ ਕੇ ਆਪਣਾ ਰਿਪੋਰਟ ਲੈ ਸਕਦੇ ਹੋ, 29 ਤਰੀਕ ਤੱਕ।
ਜੀ, ਜਿਹੜੀ ਤੁਸੀਂ ਦੇਖੋ, ਅੱਜ ਇਹ ਕਹਿ ਰਹੇ ਨੇ ਵੀ ਸਾਨੂੰ ਉਹਨਾਂ ਨੇ ਕੋਈ ਰੀਜ਼ਨ ਨਹੀਂ ਦਿੱਤਾ।
ਕੀ ਕਿਹਾ ਗਿਆ? ਰਿਕਾਰਡ ਮੁਹੱਈਆ ਨਹੀਂ ਕਰਾਇਆ ਗਿਆ?
ਸਾਨੂੰ ਉਹਨਾਂ ਨੇ ਇਹ ਕਿਹਾ ਵੀ ਅਸੀਂ ਰਿਕਾਰਡ ਤੁਹਾਨੂੰ ਕੱਲ੍ਹ ਮੁਹੱਈਆ ਕਰਾਵਾਂਗੇ। ਅਸੀਂ ਕੱਲ੍ਹ ਆ ਕੇ ਰਿਕਾਰਡ ਲਵਾਂਗੇ ਜੀ।
ਪ੍ਰਧਾਨ ਜੀ ਉਸ ਟਾਈਮ ਮੌਜੂਦ ਰਹਿਣਗੇ SGPC ਦੇ ਉਹਨਾਂ ਦੀ?
ਦੇਖੋ, ਸਾਨੂੰ ਸ਼ੋਰਟੀ ਇਹੀ ਦਿੱਤੀ ਗਈ ਹੈ। ਸਾਨੂੰ ਜੀ ਕਿਸੇ ਵੀ ਇਹ ਨਹੀਂ ਹੈ ਵੀ ਕੌਣ ਅਹੁਦੇਦਾਰ ਮੌਜੂਦ ਰਹਿਣ, ਸਾਡਾ ਮਤਲਬ ਰਿਕਾਰਡ ਨਾਲ ਹੈ। ਸਾਨੂੰ ਰਿਕਾਰਡ ਕੋਈ ਬੇਸ਼ੱਕ ਆਫਿਸ ਦੇ ਕੋਈ ਵੀ ਆਫਿਸ ਬੇਅਰਰ ਦੇ ਦੇਣ, ਸਾਨੂੰ ਸਾਡਾ ਰਿਕਾਰਡ ਚਾਹੀਦਾ ਜੀ। ਪ੍ਰਧਾਨ ਜੀ ਨੇ ਆਉਣਾ ਤਾਂ ਉਹਨਾਂ ਦੀ, ਇੱਕ ਮਿੰਟ ਜੀ, ਉਹਨਾਂ ਦੀ ਮਰਜ਼ੀ ਹੈ ਜੀ, ਲੇਕਿਨ ਸਾਨੂੰ ਤਾਂ ਰਿਕਾਰਡ ਚਾਹੀਦਾ, ਅਸੀਂ ਸਿਰਫ ਰਿਕਾਰਡ ਲੈਣਾ।
SGPC ਕਹਿ ਰਹੀ ਹੈ ਕਿ SIT ਨੇ ਸਾਡੇ ਤੱਕ ਕੋਈ ਅਪਰੋਚ ਹੀ ਨਹੀਂ ਕੀਤੀ, ਹਾਈ ਕੋਰਟ 'ਚ ਉਹਨਾਂ ਦਾ ਇਹ ਬਿਆਨ ਸੀਗਾ।
ਦੇਖੋ, ਜੇ ਹਾਈ ਕੋਰਟ 'ਚ ਜੋ ਵੀ ਸਟੇਟਮੈਂਟ ਹੈ ਜੀ, ਉਹ ਆਨਰੇਬਲ ਹਾਈ ਕੋਰਟ ਦੇ ਵਿੱਚ ਪੈਂਡਿੰਗ ਹੈ। ਹਾਈ ਕੋਰਟ ਦੇ ਵਿੱਚ ਜਿਹੜਾ ਮੈਟਰ ਪੈਂਡਿੰਗ ਆ, ਉਹ ਸਬਜੂਡਾਈਜ਼ ਆ। ਮੈਂ ਉਹਦੇ ਰਿਗਾਰਡਿੰਗ ਕੁਝ ਇੱਥੇ ਕਮੈਂਟ
ਕੀ ਕੀ ਰਿਕਾਰਡ
ਅਸਲੀਅਤ ਕੀ ਹੈ?
ਵੈਸੇ ਰਿਕਾਰਡ ਦੇ ਵਿੱਚ ਜਿਹੜੀ ਮੰਗ ਕੀਤੀ ਆ, ਉਹ ਮੰਗ ਦੇ ਵਿੱਚ ਰਿਕਾਰਡ ਕੀ ਕੁਝ ਹੈ?
ਰਿਕਾਰਡ ਦੀ ਪੂਰੀ ਲਿਸਟ ਮੈਂ ਪ੍ਰੋਵਾਈਡ ਕਰਤੀ ਹੈ ਜੀ ਅੰਦਰ। ਪਹਿਲਾਂ ਵੀ ਐਪਲੀਕੇਸ਼ਨ ਦੇ ਵਿੱਚ ਮੈਂ ਰਿਕਾਰਡ ਦੀ, ਜੋ ਸਾਨੂੰ ਰਿਕਾਰਡ ਚਾਹੀਦਾ ਹੋਇਆ, ਰਿਟਨ ਦਿੱਤਾ ਹੋਇਆ ਜੀ। ਅੱਜ ਉਹਦੀ ਕਾਪੀ ਮੈਂ ਫੇਰ ਦਿੱਤੀ ਹੈ। ਜੋ ਰਿਕਾਰਡ ਸਾਨੂੰ ਚਾਹੀਦਾ, ਉਹ ਅਸੀਂ ਅੰਦਰ ਰਿਟਨ ਦਿੱਤਾ ਹੈ।
ਸਾਹਿਬ, ਜਿਹੜਾ ਬੰਗੇ ਦੇ ਵਿੱਚ ਜਿਹੜਾ ਕੰਮ ਹੋਇਆ ਸੀਗਾ, ਕਿੰਨੇ ਉਥੋਂ ਸਰੂਪ ਮਿਲੇ ਸੀਗੇ? ਕਿਉਂਕਿ ਹਰਪਾਲ ਚੀਮਾ ਸਾਹਿਬ ਕਹਿੰਦੇ ਵੀ ਸਿੱਟ ਨੇ ਸਾਨੂੰ ਗਲਤ ਇਨਫੋਰਮੇਸ਼ਨ।
ਦੇਖੋ ਜੀ, ਇਨਵੈਸਟੀਗੇਸ਼ਨ ਦਾ ਕੋਈ ਵੀ ਜਿਹੜੀ ਚੀਜ਼ ਹੈ, ਉਹ ਮੈਂ ਇਸ ਪਲੇਟਫਾਰਮ ਤੇ ਡਿਸਕਲੋਜ਼ ਨਹੀਂ ਕਰਨੀ। ਉਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ। ਇਨਵੈਸਟੀਗੇਸ਼ਨ 'ਚ ਉਤਰਾਅ ਚੜਾਅ ਹੁੰਦੇ ਆ, ਉਹ ਇਨਵੈਸਟੀਗੇਸ਼ਨ ਕੰਪਲੀਟ ਹੁੰਦੀ।
ਦਿੱਤੀ ਸੀ ਇਹ ਜਾਣਕਾਰੀ ਜੀ, 169 ਸਰੂਪ ਮਿਲੇ ਆ?
ਤੁਹਾਨੂੰ ਮੈਂ ਕਹਿ ਰਿਹਾ ਜੀ, ਇਨਵੈਸਟੀਗੇਸ਼ਨ ਦੇ ਰਿਲੇਟਡ ਮੈਂ ਕਿਸੇ ਚੀਜ਼ ਬਾਰੇ ਕਮੈਂਟ ਨਹੀਂ ਕਰਨਾ।
ਫਿਲਹਾਲ ਹੁਣ ਇਨਵੈਸਟੀਗੇਸ਼ਨ
ਹਰਪਾਲ ਚੀਮਾ ਜੀ ਨੇ ਇਹ ਗੱਲ ਕਹੀ ਹੈ ਵੀ ਸਿੱਟ ਨੇ ਇਨਫੋਰਮੇਸ਼ਨ ਗਲਤ ਦਿੱਤੀ ਸੀਗੀ। ਸਰ, ਉਹ ਤੇ ਦੱਸ ਸਕਦੇ?
ਦੇਖੋ ਜੀ, ਮੈਂ ਇਸ ਚੀਜ਼ ਬਾਰੇ ਕਿਸੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਜੀ। ਸਾਡਾ ਸਿਰਫ ਇਨਵੈਸਟੀਗੇਸ਼ਨ ਦਾ ਮਸਲਾ ਹੈ, ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜੀ। ਇਨਵੈਸਟੀਗੇਸ਼ਨ ਤੋਂ ਸਾਰੇ ਫੈਕਟ ਸਾਰੇ ਸਾਹਮਣੇ ਆਉਣਗੇ।
ਬੰਗਾ ਦਾ ਮਾਮਲਾ ਫਿਲਹਾਲ ਅੰਡਰ ਇਨਵੈਸਟੀਗੇਸ਼ਨ ਹੈ ਜਾਂ ਨਹੀਂ ਹੈ?
ਦੇਖੋ ਜੀ, ਇਹ ਬੰਗਾ ਦੀ ਗੱਲ ਨਹੀਂ ਕਰ ਰਹੇ ਅਸੀਂ, FIR number 168 ਦੀ ਗੱਲ ਕਰ ਰਹੇ।
168 ਦੇ
168, ਸੁਣੋ ਜੀ ਮੇਰੀ, ਸੁਣੋ, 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 ਪਲੀਜ਼, ਪਲੀਜ਼, ਵਰਡਸ ਨਾ ਮੇਰੇ ਮੂੰਹ ਚ ਪਾਓ ਜੀ। 168 ਨੰਬਰ FIR ਦੀ ਅਸੀਂ ਤਫਤੀਸ਼ ਕਰ ਰਹੇ ਹਾਂ। ਉਸ ਤਫਤੀਸ਼ ਦੇ ਬਾਅਦ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਮਿਸਿੰਗ ਸਰੂਪਾਂ ਬਾਰੇ ਆ, ਉਹਦੇ ਬਾਰੇ ਤਫਤੀਸ਼ ਚੱਲ ਰਹੀ ਹੈ ਜੀ। ਉਹ ਤਫਤੀਸ਼ ਲੌਜੀਕਲ ਐਂਡ ਤੱਕ ਜਾਊਗੀ।
ਕੋਈ ਟਾਈਮ ਦਿੱਤਾ ਤੁਹਾਨੂੰ ਸਰ? ਕੱਲ ਦਾ ਟਾਈਮ ਦਿੱਤਾ ਇਹਨਾਂ ਨੇ ਕੋਈ?
ਇਹ ਕੀ ਕਹਿ ਰਹੇ ਹੋ ਜੀ?
ਕੱਲ ਦਾ ਕੋਈ ਟਾਈਮ?
ਸਾਨੂੰ ਕੱਲ ਦਾ ਟਾਈਮ ਦੇਣਗੇ ਜੀ। ਸਾਨੂੰ ਕੱਲ ਦਾ ਜੋ ਵੀ ਟਾਈਮ ਮਿਲੂਗਾ, ਅਸੀਂ ਉਸ ਟਾਈਮ ਇੱਥੇ ਵਾਪਸ ਆਵਾਂਗੇ।
ਟਾਈਮ ਨਹੀਂ ਦਿੱਤਾ ਗਿਆ ਜੀ? ਬੈਂਸ ਸਾਹਿਬ, ਹਾਲੇ ਟਾਈਮ ਦਿੱਤਾ ਗਿਆ ਕੋਈ?
ਸਾਨੂੰ ਅੰਦਰੋਂ ਇਹੀ ਮੈਸੇਜ ਮਿਲਿਆ ਜੀ ਕਿ ਕੱਲ ਅਸੀਂ ਤੁਹਾਨੂੰ ਰਿਕਾਰਡ ਪ੍ਰੋਵਾਈਡ ਕਰਾਂਗੇ।
ਕੀ SGPC ਪ੍ਰਧਾਨ ਇੱਥੇ ਪਹੁੰਚਣਗੇ ਰਿਕਾਰਡ ਦੇਣ?
ਦੇਖੋ ਜੀ, SGPC ਸਹਿਯੋਗ ਤਾਂ ਅਸੀਂ ਉਸ ਵਕਤ ਮੰਨਾਂਗੇ ਜੀ ਜਦੋਂ ਸਾਡਾ ਰਿਕਾਰਡ ਸਾਨੂੰ ਦਿੱਤਾ ਜਾਊਗਾ। ਅਜੇ ਸਾਨੂੰ ਸ਼ੋਰਟੀ ਦਿੱਤੀ ਗਈ ਹੈ ਕਿ ਤੁਹਾਨੂੰ ਰਿਕਾਰਡ ਪ੍ਰੋਵਾਈਡ ਕੀਤਾ ਜਾਊਗਾ। ਟਿਲ ਟਾਈਮ ਸਾਨੂੰ ਰਿਕਾਰਡ ਨਹੀਂ ਮਿਲਿਆ। ਰਿਕਾਰਡ ਮਿਲਣ ਤੋਂ ਬਾਅਦ ਹੀ ਅਸੀਂ ਤੁਹਾਨੂੰ ਇਹ ਦੱਸਾਂਗੇ ਜੀ ਕਿ ਸਹਿਯੋਗ ਪੂਰਾ ਹੋ ਰਿਹਾ ਜਾਂ ਨਹੀਂ।
30 ਤਰੀਕ ਨੂੰ ਅਹਿਮ ਸੁਣਵਾਈ ਹੈਗੀ ਹੈ ਜੀ, ਫਿਰ ਰਿਕਾਰਡ
ਦੇਖੋ ਜੀ, ਦੇਖੋ, ਮੈਂ ਤੁਹਾਨੂੰ ਪਲੀਜ਼ ਇੱਕ ਮੇਰੀ ਗੱਲ ਸੁਣੋ। ਇਨਵੈਸਟੀਗੇਸ਼ਨ ਦੇ ਰਿਲੇਟਡ ਮੈਂ ਤੁਹਾਨੂੰ
ਨਹੀਂ, ਕਿੰਨੇ ਸਰੂਪਾਂ ਨੂੰ ਲੈ ਕੇ ਕਰ ਰਹੇ ਹੋ?
ਇਨਵੈਸਟੀਗੇਸ਼ਨ 328 ਸਰੂਪਾਂ ਨੂੰ ਲੈ ਕੇ ਹੈ ਜੀ, ਲੇਕਿਨ ਇਨਵੈਸਟੀਗੇਸ਼ਨ ਦੇ ਵਿੱਚ ਕੀ ਹੁੰਦਾ ਉਹ ਮੈਂ ਤੁਹਾਨੂੰ ਡਿਸਕਲੋਜ਼ ਨਹੀਂ ਕਰ ਸਕਦਾ ਜੀ।
ਠੀਕ ਠੀਕ ਠੀਕ।
ਸੈਕਸ਼ਨ ਕਿਸ ਤਰ੍ਹਾਂ ਦੇ ਮੈਡਮ?
FIR ਦੇ ਵਿੱਚ ਕੁਝ ਬਦਲਾਵ ਕੀਤੇ ਗਏ?
ਨਹੀਂ, FIR ਦੇ ਵਿੱਚ ਕੋਈ ਬਦਲਾਅ ਨਹੀਂ ਜੀ। ਬਾਕੀ ਇਹ ਇਨਵੈਸਟੀਗੇਸ਼ਨ ਹੈ, ਇਨਵੈਸਟੀਗੇਸ਼ਨ ਦੇ ਵਿੱਚ ਜੋ ਜੋ ਫੈਕਟਸ ਜਿਸ ਤਰ੍ਹਾਂ ਸਾਹਮਣੇ ਆਉਣਗੇ, ਉਹਦੇ ਅਕੋਰਡਿੰਗਲੀ ਐਸ ਪਰ ਲਾ ਕਾਨੂੰਨੀ ਕਾਰਵਾਈ ਕੀਤੀ।
ਰਿਕਾਰਡ ਕਿਹੜਾ ਕਿਹੜਾ, ਥੋੜੀ ਜਾਣਕਾਰੀ ਦੇ ਸਕਦੇ ਹੋ? ਕਿਸ ਤਰੀਕੇ ਦਾ ਰਿਕਾਰਡ ਜਿਹੜਾ SGPC ਨਹੀਂ ਦੇ ਰਹੀ ਹੈ ਹਲੇ ਤੱਕ?
ਦੇਖੋ, ਰਿਕਾਰਡ ਦੀ ਜੋ ਸਾਨੂੰ ਰਿਕਾਰਡ ਚਾਹੀਦਾ ਜੀ, ਉਹ ਰਿਕਾਰਡ ਮੈਂ ਪੂਰਾ ਸੀਰੀਅਲ ਵਾਈਜ਼ ਸਾਰਾ SGPC ਤੋਂ ਡਿਮਾਂਡ ਕੀਤੀ ਹੋਈ ਹੈ। ਉਹ SGPC ਨੂੰ ਪਤਾ ਜੀ ਹੈ ਸਾਨੂੰ ਕੀ ਰਿਕਾਰਡ।
ਸਰ, ਜਾਂਚ ਅੱਗੇ ਕਿੱਥੇ ਤੱਕ ਚੱਲ ਰਹੀ ਹੈ? ਕਿਉਂਕਿ ਹੋਰ ਵੀ ਲੋਕ ਕਈ ਜਿਹੜੇ ਹੈ ਉਹ ਗ੍ਰਿਫਤ ਤੋਂ ਬਾਹਰ ਹੈ ਪੁਲਿਸ ਦੇ ਅੱਗੇ।
ਦੇਖੋ ਜੀ, ਇਨਵੈਸਟੀਗੇਸ਼ਨ ਬਿਲਕੁਲ ਫੇਅਰ ਚੱਲੂਗੀ। ਇਹ ਇੱਕ ਮਸਲੇ, ਇਹ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਹ ਬਹੁਤ ਸੈਂਸਿਟਿਵ ਮੈਟਰ ਹੈ। ਇਸ ਕਰਕੇ ਮਰਿਆਦਾ ਨੂੰ ਉੱਚਤਮ ਰੱਖਦੇ ਹੋਏ ਤੇ ਇਨਵੈਸਟੀਗੇਸ਼ਨ ਨੂੰ ਐਸ ਪਰ ਲਾ ਇਹਦੇ ਲੌਜੀਕਲ ਐਂਡ ਤੱਕ ਲਿਜਾਇਆ ਜਾਊਗਾ।